ਅੱਜ ਅਸੀਂ ਬੜਾ ਸੁਖ ਲੈ ਰਹੇ ਹਾਂ ਉਹਨਾਂ ਦੀs ਖੋਜ ਤੋਂ ਇਹ ਪੰਖੇ ਨੇ ਫਰਿਜ ਨੇ ਟੈਲੀਵਿਜ਼ਨ ਨੇ ਰੇਡੀਓ ਹੈ ਟੈਲੀਫੋਨ ਹੈ ਇਹ ਮਾਈਕ੍ਰੋਫੋਨ ਹੈ ਕੈਮਰੇ ਨੇ ਵਰਦ ਕਿ ਕਿਤਨੇ ਸਾਧਨ ਉਹਨਾਂ ਨੇ ਜੁੜਾ ਦਿੱਤੇ ਨੇ ਪਦਾਰਥ ਨੂੰ ਅਨੁਕੂਲ ਕਰਕੇ ਉਸ ਨੂੰ ਆਪਣੇ ਅਨੁਕੂਲ ਕਰਕੇ ਮੈਨੂੰ ਜਿਸ ਤਰ੍ਹਾਂ ਦਾ ਚਾਹੀਦਾ ਹੈ ਮੈਂ ਇਸ ਪਦਾਰਥ ਨੂੰ ਉਹ ਰੋਕ ਦੇਣਾ ਹੈ ਵਗਰੇ ਦਰਿਆ ਨਹੀਂ ਮੈਨੂੰ ਇਸ ਨੂੰ ਆਪਣੇ ਖੇਤ ਤੱਕ ਪਹੁੰਚਾਣਾ ਹੈ ਮੈਨੂੰ ਇਸ ਨੂੰ ਆਪਣੀ ਧਰਤੀ ਤੱਕ ਪਹੁੰਚਾਣਾ ਹੈ ਤਾਂ بڑے بڑے ਡੈਮ ਬੜੇ ਨੇ ਸਾਰੇ ਤੋਂ ਦਰਿਆਵਾਂ ਦੇ ਰੁਕਮੋੜ ਕੇ ਰੱਖ ਦਿੱਤੇ ਗਏ ਨਹਿਰਾਂ ਦੇ ਰਾਹੀਂ ਉਹ ਜਾਂਦੇ ਕਿਸ ਪਾਸੇ ਸਨ ਤੇ ਹੁਣ ਜਾ ਕਿਹੜੇ ਪਾਸੇ ਰਹੇ ਵਿਗਿਆਨ ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਨਾ ਧਰਮ ਪਰਮਾਤਮਾ ਦੇ ਅਨੁਕੂਲ ਆਪਣੇ ਆਪ ਨੂੰ ਕਰਨਾ ਬਿਲਕੁਲ ਉਲਟੀ ਗੱਲ ਹੈ ਉਲਟੇ ਗੱਲ ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਨਾ ਇਹ ਸਾਇੰਸ ਦਾ ਕੰਮ ਹੈ ਵਿਗਿਆਨ ਦਾ ਕੰਮ ਹੈ ਪਰਮਾਤਮਾ ਦੇ ਅਨੁਕੂਲ ਹੋ ਜਾਣਾ ਇਹ ਗਿਆਨ ਦਾ ਕਮ ਹੈ ਇਹ ਧਰਮ ਦਾ ਕਮ ਹੈ ਪ੍ਰਭੂ ਦੇ ਅਨੁਕੂਲ ਹੋ ਜਾਣਾ ਹੈ ਸਮਰਪਣ ਕਰ ਦੇਣਾ ਇੱਕ ਦੇਚ ਇੰਜ ਮੈਂ ਕਹਦੇ ਹਾਂ ਦਰਿਆ ਦੇ ਚ ਨੌਕਾ ਚਲਾਣੀ ਹੈ ਚੱਪੂਆਂ ਦੇ ਰਾਹ ਇੱਕ ਦੇਚ ਇਹ ਹੈ ਬੇੜੀ ਨੂੰ ਛੋੜ ਦੇਣਾ ਹੈ ਵਹਾਅ ਦੇ ਚ ਪ੍ਰਭੂ ਜਿਸ ਪਾਸੇ ਤੇਰਾ ਵਹਿਣ ਜਿਸ ਪਾਸੇ ਤੇਰਾ ਵਹਾਅ ਤੇਰੇ ਅਨੁਕੂ ਤੇਰੇ ਅਨੁਕੂ ਛੋੜ ਦਿੱਤਾ ਤੇਰੇ ਤੇ ਤੂੰ ਜਿੱਦੜ ਰਹੇ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰਨਾ ਧਰਮ ਪਰ ਕਿਰਤੀ ਨੂੰ ਤਕਾ ਨੂੰ ਆਪਣੇ ਅਨੁਕੂਲ ਕਰਨਾ ਇਹ ਵਿਗਿਆਨ ਹੈ ਸੈنس ਪਰ ਕਿਰਤੀ ਨੂੰ ਜੋ ਆਪਣੇ ਅਨੁਕੂਲ ਕਰਨ ਦਾ ਯਤਨ ਕਰਦੇ ਨੇ ਅਸੀਂ ਉਸ ਨੂੰ ਸੈਟਿਸ ਕਹਿੰਦੇ ਆ ਪ੍ਰਮਾਤਮਾ ਦੇ ਅਨੁਕੂਲ ਜੋ ਹੋ ਜਾਂਦੇ ਨੇ ਅਸੀਂ ਉਸ ਨੂੰ ਸੈਂਟ ਕਹਿੰਦੇ ਆ ਸੰਤ ਕਹਿੰਦੇ ਬਸ ਇਹੇ ਦੋਹੇ ਮਹਾਨ ਨੇ ਬਾਹਰ ਦੀ ਦੁਨੀਆ 'ਚ ਸੈਟਿਸ ਅੰਦਰ ਦੀ ਦੁਨੀਆ ਦੇ ਸੰਤ ਇਹਨਾਂ ਦੋਹਾਂ ਦੀ ਇੰਜ ਸਮਝੋ ਹਲਚਲ ਸਾਰੀ ਜਗਤ ਦੇ 'ਚ ਇਹਨਾਂ ਦੋਹਾਂ ਕਰਕੇ ਇਹਨਾਂ ਦੋਹਾਂ ਰੇਲਾ ਮੋਟਰਾਂ ਗੱਡੀਆਂ ਹਵਾਈ ਜਾਸ ਸੈਟਸ ਦੀ ਦਿਨ ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਨਾ ਹੈ। ਇਸ ਦੇ ਵਿੱਚੋਂ ਸੁਖ ਹਾਸਲ ਕਰਨਾ ਹੈ। ਦੁਨਿਆਵੀ ਲਾਭ ਹਾਸਲ ਕਰਨਾ ਹੈ। ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰਨਾ ਹੈ। ਪਰਮਾਤਮਾ ਮਹਾਰਸ ਹੈ। ਉਸ ਮਹਾਰਸ ਨੂੰ ਪ੍ਰਾਪਤ ਕਰਨਾ ਹੈ। ਪਰਮਾਤਮਾ ਮਹਾ ਆਨੰਦ ਹੈ ਉਸ ਆਨੰਦ ਨੂੰ ਪ੍ਰਾਪਤ ਕਰਨਾ ਸਰੀਰਕ ਸੁਖ ਪਾ ਕੇ ਵੀ ਇੱਕ ਸਾਇੰਟਿਸਟ ਕਿ ਉਹਦੀ ਬਣੀ ਹੋਈ ਚੀਜ਼ਾਂ ਤੋਂ ਸੁਖ ਲੈਣ ਵਾਲੇ ਮਨੁੱਖ ਮਾਨਸਿਕ ਤਲ ਤੇ ਤੇ ਰੋਂਦੇ ਹੀ ਰਹਿੰਦੇ ਪਿੱਟਦੇ ਹੀ ਰਹਿੰਦੇ ਘਰ ਵੀ ਹੈ ਘਰ ਦੇ ਵਿੱਚ ਫ੍ਰਿਜ ਵੀ ਹੈ ਸਾਰਾ ਘਰ 에ਅਰ ਕੰਡੀਸ਼ਨ ਵੀ ਹੈ ਪੰਖੇ ਵੀ ਨੇ ਟੈਲੀਫੋਨ ਵੀ ਲੱਗਿਆ ਟੀਵੀ ਵੀ ਲੱਗਿਆ ਰੋਂਦੇ ਹੀ ਪਟਦੇ ਪੈਣਾ ਟੋਂਦੇ ਹੀ ਪਟਦੇ ਵਿਗਿਆਨ ਦੇ ਸਾਰੇ ਸਾਧਨ ਕੋਲ ਮੌਜੂਦ ਨੇ ਸੁੱਖ ਸਾਰੇ ਕੋਲ ਮੌਜੂਦ ਨੇ ਪਰ ਕੀਤਾ ਕੀ ਜਾਏ ਮਨ ਦੇ ਤਲ ਤੇ ਬੇਚੈਨੀ ਚਿੰਤਾ ਪਰੇਸ਼ਾਨੀ ਜਿਹਨੇ ਆਪਣੇ ਆਪ ਨੂੰ ਪ੍ਰਮਾਤਮਾ ਦੇ ਅਨੁਕੂਲ ਕਰ ਰਿਹਾ ਹੈ ਮਹਾ ਅਨੰਦ ਮਹਾਰਸ ਪ੍ਰਾਪਤ ਕਰ ਰਿਹਾ ਹੈ ਹੋ ਸਕਦਾ ਹੈ ਇਹਦੇ ਕੋਲ ਚੰਗਾ ਭੋਜਨ ਖਾਣ ਨੂੰ ਨਾ ਰਉ ਉਸਨੇ ਐਸਾ ਮਹਾ ਆਨੰਦ ਮਾਣ ਲਿਆ ਜਿਹਦੇ ਸਾਹਮਣੇ ਭੋਜਨ ਦਾ ਰਸ ਠਿੱਕਾ ਪੈ ਗਿਆ ਭੋਜਨ ਸਿਰਫ ਸਰੀਰ ਦੀ ਲੋੜ ਰਹਿ ਗਈ ਭੋਜਨ ਦਾ ਰਸ ਹੀ ਠਿੱਕਾ ਹੋਵੇ ਬੜੇ ਧਿਆਨ ਨਾਲ ਸੁਣੋ ਜਿਸਨੇ ਪ੍ਰਮਾਤਮਾ ਦੇ ਅਨੁਭੂਲ ਆਪਣੇ ਆਪ ਨੂੰ ਕਰਕੇ ਪ੍ਰਮਾਤਮ ਤਤ ਪ੍ਰਾਪਤ ਕਰ ਲਿਆ ਭਾਵੇਂ ਉਹਦੇ ਕੋਲ ਇਦਰੀਆਂ ਦਾ ਰਸ ਨਾ ਹੋਵੇ ਕਿન્દ્રਿਆ ਦੇ ਸਾਰੇ ਰਸ ਉਹਦੇ ਸਾਹਮਣੇ ਫਿੱਕੇ ਪੈ ਗਏ ਕੁਝ ਵੀ ਨਹੀਂ ਕੁਝ ਵੀ ਨਹੀਂ ਬਾhme ਪਰ ਗਿਲਤੀ ਨੂੰ ਆਪਣੇ ਅਨੁਕੂਲ ਕਰਕੇ ਇੰਦਰੀਆਂ ਦੇ ਸਾਰੇ ਰਸ ਮੌਜੂਦ ਨੇ ਫਿਰ ਵੀ ਮਾਨਸਿਕ ਤਲ ਤੇ ਬੇਚੈਨੀ ਪਰੇਸ਼ਾਨੀ ਵਿਆਕੁਲਤਾ ਦੁੱਖ ਸੰਤਾਪ ਮੌਜੂਦ ਹੈ ਜਿਹਦੇ ਨਾਲ ਇਹ ਸਾਰੇ ਸੁੱਖ ਵੀ ਦੁੱਖ ਬਣ ਜਾਂਦੇ ਕੁਝ ਵੀ ਨਹੀਂ ਕੁਝ ਵੀ ਨਹੀਂ ਸਿਆਣੇ ਸੱਜਣਾ ਆਪ ਬੈਠਿਓ ਸਤਸੰਗੀ ਗੁਰਮੁਖ ਹਰਗੁਣ ਗਾਏ ਹਿਰਦੇ ਰਸਨ ਰਸਾਏ ਰਸਨਾ ਦੇ ਨਾਲ ਭਗਤ ਹਿਰਦੇ ਨੂੰ ਜੋੜਦਾ ਆਪਣੀ ਭਾਵਕਤਾ ਨੂੰ ਜੋੜਦਾ ਹੈ ਜ਼ੁਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾ ਰਿਹਾ ਹਿਰਦਾ ਜੋੜਿਆ ਨਹੀਂ ਕੁਛ ਵੀ ਨਹੀਂ ਅੱਖ ਨਾਲ ਦੇਖੀ ਜਾ ਰਿਹਾ ਦੇਖੀ ਜਾ ਰਿਹਾ ਮੂਦ ਨੂੰ ਜੋੜਿਆ ਨਹੀਂ ਕੀ ਖਾਕ ਸੈਂਟਿਸ ਬਣੇਗਾ ਕਿਸ ਤਰ੍ਹਾਂ ਬਣੇਗਾ ਰਸਨਾ ਨਾਲ ਜਪੀ ਜਾ ਰਿਹਾ ਜਪੀ ਜਾ ਰਿਹਾ ਹਿਰਦਾ ਨਾਲ ਜੋੜਿਆ ਨਹੀਂ ਕਿਸ ਤਰ੍ਹਾਂ ਭਗਤ ਬਣੇਗਾ ਕਿਵੇਂ ਭਗਤ ਬਣੇਗਾ ਤੇ ਮਨ ਕੀਤਾ ਬਾਉ ਬਾਉ ਤੇ ਚਾਹੀਦਾ ਹੈ ਇਹ ਜੋ ਅਰਜ਼ਗੀਤੀ ਬੁਨਿਆਦੀ ਗੱਲ ਕਹਿ ਦਿੱਤੀ ਹੈ ਗੁਰੂ ਰਾਮਦਾਸ ਜੀ ਹਿਰਦੇ ਰਸਨ ਰਸਾ ਰਸਨਾ ਦੇ ਨਾਲ ਹਿਰਦਾ ਨਹੀਂ ਜੁੜਿਆ ਇਹ ਰਸਾ ਤੋਂ ਵਾਂਝਾ ਰਹਿ ਜਾਏਗਾ ਆਨੰਦ ਤੋਂ ਵਾਂਝਾ ਰਹਿ ਜਾਏਗਾ ਇਸ ਨੇ ਅੱਖ ਨਾਲ ਉਦਨੋਂ ਨਹੀਂ ਜੋੜਿਆ ਬੱਲੇ ਕੱਖ ਵੀ ਨਹੀਂ ਕੁਝ ਵੀ ਨਹੀਂ ਅੱਖਾਂ ਤੇ ਬਸ਼ਵਾ ਕੋਲ ਵੀ ਹੈ ਆਮ ਸਾਧਾਰਨ ਮਨੁੱਖਾਂ ਕੋਲ ਵੀ ਹੈ ਅੱਖ ਨਾਲ ਜਿਤਨੀ ਬੁੱਧ ਜੋੜੇਗਾ ਅੱਖਾਂ ਬਾਵੇਂ ਉੱਪਰ ਦੇਖਣ ਬਾਵੇਂ ਥੱਲੇ ਦੇਖਣ ਉੱਪਰ ਵੇਖਣ ਕਿਉਂਕਿ ਬੁੱਧ ਇਸ ਨੇ ਨਾਲ ਜੋੜੀ ਹੈ ਤੋ ਇਹਨੂੰ ਗ੍ਰਹਿ ਨੇ ਛਤਰ ਤਾਰੇ ਸਿਆਰਿਆਂ ਦੀ ਸਮਝ ਪੈ ਗਈ ਉਨ੍ਹਾਂ ਦੇ ਹੰਦ ਦਾ ਬੋਧ ਹੋ ਜਾਏ ਉੱਥੇ ਕੀ ਕੁਝ ਮਿਲ ਸਕਦਾ ਹੈ ਉੱਥੇ ਕੀ ਕੁਝ ਹੈ ਇਸ ਦਾ ਪਤਾ ਚੱਲ ਸਕਦਾ ਹੈ ਉਹ ਰਖਾਣੋ ਇਸਨੇ ਪਦਾਰਤ ਦੇ ਤਲ ਤੇ ਕੀਤਾ ਜ਼ਮੀਨ ਦੇ ਚ ਕੀਤਾ ਪਦਾਰਤ ਦੇ ਰਾਜ ਨੂੰ ਸਮਝ ਕੇ ਉਸ ਨੂੰ ਆਪਣੇ ਅਨਕੋਲ ਕਰਕੇ ਇਹ ਬੇਸ਼ੁਮਾਰ ਆਪਣੀਆਂ ਲੋੜਾਂ ਦੀ ਪੂਰਤੀ ਕਰ ਲੇਗਾ ਸੁਖਾਸਣ ਕਰ ਲੇਗਾ ਅੱਜ ਵਿਗਿਆਨ ਚਰਮ ਸੀਮਾ ਤੇ ਇੱਕ ਹੋਰ ਨੁਕਤਾ ਵੀ ਮੈਅਰਜ਼ ਕਰਦੇ ਆ ਕਿ ਕਿਧਰੇ ਰਹਿ ਨਾ ਜਾਏ ਵਿਗਿਆਨ ਛੇੜੀ ਦਰ ਛੇੜੀ ਚੜਦਾ ਹੈ ਗਲੇਲਿਆ ਨੂੰ ਨਿਊਟਨ ਨੂੰ ਆਇਸਟਾਈਨ ਨੂੰ ਕੱਢ ਲਈਏ ਇਹ ਹੋ ਨਹੀਂ ਨਾ ਤੇ ਜ਼ੀਨਾ ਬੜਨਾ ਵੀ ਨਹੀਂ ਚਾਹੀਦੀ ਪਹਿਲੀ ਛੇੜੀ ਦੂਜੀ ਤੀਜੀ ਚੌਥੀ ਪੰਜਵੀਂ ਤੇ ਵਿਗਿਆਨ ਇਸ ਤਰ੍ਹਾਂ ਵਿਕਾਸ ਕਰਦਾ ਸੀੜੀ ਦਰਸੀ ਗਿਆਨ ਸੇਰੀ ਦਰਸੀੜੀ ਨਹੀਂ ਗਲੇਲੇ ਹੋ ਨਹੀਂ ਹੈ ਆਇਸਟਾਈਨ ਨਹੀਂ ਹੈ ਨਿਊਟਨ ਨਹੀਂ ਹੈ ਉਸ ਖੋਜ ਨੂੰ ਅੱਗੇ ਤੋਰਨਾ ਬੜਾ ਔਖਾ ਹੋ ਜਾਏ ਔਖਾ ਹੋ ਜਾਏ ਉਹਨਾਂ ਸਾਰਿਆਂ ਨੂੰ ਆਧਾਰ ਬਣਾਣਾ ਪੈਗਾ ਇੱਕ ਮਨੁੱਖ ਧਰਮ ਦੀ ਦੁਨੀਆ ਦੇ ਚੱਲਣਾ ਚਾਹੁੰਦਾ ਹੈ ਵੀ ਅਨਪੜ। ਕਿਸੇ ਨੂੰ ਨਹੀਂ ਪੜ ਸਕਦਾ। ਨਾ ਉਹ ਉਪਨਿਸ਼ਦਾਂ ਪੜ ਸਕਦਾ ਨਾ ਵੇ। ਨਾ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ ਸਕਦਾ ਹੈ ਨਾ ਭਾਈ ਗੁਰਦਾਸ ਨੂੰ ਨਾ ਅਨੰਦ ਲਾਲ। ਨਹੀਂ ਪੜ ਸਕਦਾ ਉਹ ਕਬੀਰ ਨੂੰ ਫਰੀਦ ਨੂੰ। ਲੇਕਿਨ ਫਿਰ ਵੀ ਅਗਰ ਰਸਨਾ ਦੇ ਨਾਲ ਭਾਵਨਾ ਜੁੜੀ ਜੋ ਪ੍ਰਵਣੀ ਕੋਬਿੰਦ ਦੇ ਆਵੇ। படையன் படையரமி